ਉਨੇ ਟੈਂਪੀ ਸਰਪੰਚ ਨੇ ਮੇਰੀ ਜਦੋਂ ਗੱਲਬਾਤ ਸਾਰੀ ਸੁਣੀ ਜੀ ਮੈਨੂੰ ਇਸ ਤਰ੍ਹਾਂ ਕਿ ਜਿੱਦ ਤੱਕ ਸਾਰੀ ਗੱਲ ਸੁਣਾਤੀ ਮੈਨੂੰ ਕਹਿੰਦਾ ਕਿਵੇਂ ਆ ਮੈਂ ਪਹਿਲੀ ਤੇ ਗੱਲਾਂ ਹਾਜੀ ਮੇਰੇ ਸਹੁਰਾ ਪਰਿਵਾਰ ਆ ਇੱਥੇ ਦੂਜੀ ਗੱਲ ਮੇਰੀ ਆਹ ਆ ਗਈ ਇਹਨੇ ਮੈਨੂੰ ਸੱਦਿਆ ਹੋਇਆਗਾ ਉਹ ਕਹਿੰਦੇ ਵੀ ਚੱਲ ਤੇਰੇ ਸਹੁਰਾ ਪਰਿਵਾਰ ਆ ਕਹਿੰਦਾ ਗੁੜੀਆ ਕਿੱਥੇ ਜਿਹੜੀ ਤੇਰੇ ਨਾਲ ਵਿਆਹੀ ਐ ਮੈਂ ਕਹੇ ਜੀ ਉਹ ਇੱਥੇ ਐ ਕਹਿੰਦੇ ਇੱਥੇ ਐ ਫਿਰ ਤੂੰ ਤੂੰ ਚੱਲ ਕਹਿੰਦਾ ਇੱਥੋਂ ਕਹਿੰਦਾ ਟੱਪ ਕਹਿੰਦਾ ਮੈਂ ਕਹੇ ਜੀ ਮੇਰੀ ਗੱਲ ਸੁਣੋ ਟੱਪ ਜੀ ਮੈਂ ਫੇਰ ਬੈਠਣਾ ਮੈਂ ਉਹ ਕਹਿੰਦਾ ਲੈ ਨਹੀਂ ਤੈਨੂੰ ਗੱਡੀ 'ਚ ਪੁੱਛਾਂਗੇ ਗੱਲ ਮੈਂ ਕਹਿੰਦਾ ਜੀ ਮੈਂ ਨਹੀਂ ਆਇਆ ਪੈਸਾ ਐ ਤਾਂ ਮੈਂ ਕਹਿੰਦਾ ਗੱਡੀ 'ਚ ਬੀਤਾਂ ਵਾਕੇ ਕੋਈ ਗੱਲਾਂ ਬਾਤਾਂ ਹੋਣ ਜਾਣਗੇ ਸੀਸੇ ਬੰਦ ਕਰਕੇ ਤੂੰ ਸੀ ਮੇਰੇ ਨਾਲ ਕੋਈ ਗੱਲਬਾਤ ਕਰ ਚੋਂ ਮਹਾ ਮੈਂ ਕਹਾਂ ਪਹਿਲਾਂ ਇੱਕ ਬਾਹਰ ਗੱਲ ਦੱਸ ਤੂੰ ਉਹਨੇ ਨਾ ਜੀ ਮੈਨੂੰ ਆ ਕੇ ਜਿਹੜਾ ਖਾਤੀ ਤੇ ਗੱਡੀ 'ਚ ਬਹਲੇ ਉਹ ਉਹ ਉੱਥੇ ਬੰਦੇ ਜੀ ਉਹ ਬਦੀ ਚੁੰਗੀਆਂ ਦਾ ਸੀਗਾ ਗੱਡੀ 'ਚ ਮੈਨੂੰ ਆਪੇ ਥੋੜਾ ਜਿਹਾ ਉਹਨੇ ਜੀ ਬਾਹਰ ਨਿਕਲ ਕੇ ਕੀ ਕਰਿਆ ਉਹਨੇ ਮੈਨੂੰ ਜਿਹਨੇ ਬੀੜੀ ਦਾ ਧੂਆਂ ਮਾਰਿਆ ਉਹਦੇ ਮੂੰਹ 'ਚ ਧੂਆਂ ਸੀਗਾ ਤੁਹਾਡੇ ਮੂੰਹ ਤੇ ਧੂਆਂ ਮਾਰਿਆ ਧੂਆਂ ਜੇ ਤੂੰ ਹਮਾਰਾ ਮੈਸਟਰ ਹਮਾਰਾ ਮੈਸਟਰ ਸੀ ਇਸ ਤਰ੍ਹਾਂ ਹੀ ਬਾਹਣੇ ਚ ਸੀ ਨਹੀਂ ਜੀ ਉਹਨੇ ਮੈਂ ਕਿਹਾ ਵੀ ਤੂੰ ਆਹ ਕੰਮ ਗਲਤ ਆ ਤੇਰਾ ਉਹਨੇ ਵੀ ਧੱਕਾ ਮਾਰਿਆ ਧੱਕਾ ਮਾਰ ਕੇ ਜੀ ਮੇਰੇ ਥੱਪੜ ਮਾਰਿਆ ਉਹਨੇ ਮੂੰਹ ਤੇ ਫਿਰ ਜੇ ਦੂਜੀ ਵਾਰ ਫੇਰ ਥੱਪੜ ਮਾਰਿਆ ਤੇ ਮੇਰੀ ਦਸਤਾਰ ਥਲੇ ਡਿੱਗ ਗਈ ਹਾਂ ਇਹਦੀ ਤਾਂ ਮੇਰੀ ਕੇਸ ਕੇਸ ਕੀ ਨਾਲ ਆ ਗਈ ਦਸਤਾਰ ਉਹਨੇ ਮੈਨੂੰ ਪੱਟਦੇ ਰਹੀ ਜੀ ਕੇਸ ਕੀ ਨੂੰ ਮੇਰੀ ਮੈਂ ਕਿਹਾ ਵੀਰੇ ਮੇਰੇ ਮਾਂ ਕੇਸ ਨਾ ਫੜ ਮਂਗਾ ਜੀ ਤੂੰ ਮਾਰੀ ਇਹਨੇ ਮੇਰੇ ਕੇਸ ਕੋ ਫੜਦਾ ਮਂਗਾ ਤੂੰ ਇਹਨਾਂ ਬੱਤ ਮੈਂ ਜੀ ਕਿਤੇ ਕਿਸਾ ਹੋਰ ਨੇ ਵੀ ਕੀਤਾ ਹਾਜੀ ਰਾਜੇ ਸਿੰਘਾ ਨੇ ਕਿਹਾ ਰਾਜਾ ਕਹਿੰਦਾ ਚੂੜੇ ਨੂੰ ਚੱਕੋ ਕਹਿੰਦੇ ਨੂੰ ਤੈਨੂੰ ਲੈ ਕੇ ਚੱਲੋ ਰਾਜਾ ਜੀ ਰੂੜੇ ਦਾ ਮੁੰਡਾ ਜੀ ਉਹ ਕਹਿੰਦਾ ਚੂੜੇ ਨੂੰ ਚੱਕੋ ਨੂੰ ਵਾਪਸ ਘਰੇ ਲੈ ਕੇ ਚੱਲੋ ਹਾਂਜੀ ਰਾਜਾ ਨਾਲ ਦੁਕਾਨ ਹੈ ਇਹ opportunity ਸਿਹਰੌਲਾ ਕਿੰਨਾ ਵੱਧ ਗਿਆ ਅਜੇ ਥੋੜੇ ਆ ਥੋੜੇ ਕ ਟਾਈਮ ਨੂੰ ਹੋਰ ਵੱਧ ਜਾਣੇ ਆ ਸ਼ਾਮ ਤੱਕ ਹੋਰ ਵੱਧ ਜਾਣੇ ਸੋ ਸਤਿ ਸ਼੍ਰੀ ਅਕਾਲ ਸਾਥੀਓ ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ ਸੋ ਸਾਥੀਓ ਅੱਜ ਪਿੰਡ ਡੱਬ ਵਾਲੀ ਜ਼ਿਲ੍ਹਾ सिरसा ਤੋਂ ਇੱਕ ਮਾਮਲਾ ਸਾਡੇ ਕੋਲੇ ਆਇਆ ਜਿਹਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਵੀਰ ਜੀ ਗੁਰਸਿੱਖ ਨੇ ਢਿੰਗ ਸਿੰਘ ਨੇ ਔਰ ਇਹ ਆਪਣੇ ਸਹੁਰਿਆਂ ਤੇ ਕਿਸੇ ਗੱਲਬਾਤ ਨੂੰ ਲੈ ਕੇ ਗਏ ਹੋਏ ਸੀ ਜਿਵੇਂ ਆਪਾਂ ਰਿਸ਼ਤੇਦਾਰੀ ਦੇ ਵਿੱਚ ਚਲੇ ਜਾਂਦੇ ਆ ਤਾਂ ਉੱਥੇ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਇਹਨਾਂ ਦੇ ਕੇਸਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਕਿਸ ਕੀ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਹੈ ਔਰ ਹੋਰ ਵੀ ਇਹਨਾਂ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਐ ਇੱਥੋਂ ਤੱਕ ਕਿ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਜਿਹੜਾ ਤੁਸੀਂ ਸਾਨੂੰ ਅੱਜ ਬੁਲਾਇਆ ਇੱਥੇ ਡੱਬ ਵਾਲੀ ਬੁਲਾਇਆ ਕੀ ਮਸਲਾ ਕੀ ਸੀ ਤੁਹਾਡਾ ਕੀ ਹੋਇਆ ਤੁਹਾਡੇ ਨਾਲ ਸਾਰੀ ਗੱਲਬਾਤ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਦੱਸੋ ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਰੋਲਾ ਮਹਾਰਾਜ ਐ ਸੀਗਾ ਵੀ ਮੇਰੀ ਸੱਸ ਜੀ ਮੇਰੇ ਘਰ ਵਾਲੀ ਨੂੰ ਲੈ ਗਈ ਸੀ ਮੈਨੂੰ ਉਹਨਾਂ ਨੇ 6:00 ਵਜੇ ਮੈਨੂੰ ਫੋਨ ਕਰਿਆ ਮੈਨੂੰ ਕਹਿੰਦੇ ਵੀ ਸਾਡਾ ਝੋਨੇ ਦਾ ਹਿਸਾਬ ਕਰਕੇ ਜਾ ਜੀ ਮੈਂ ਕਿਹਾ ਵੀ ਤੁਸੀਂ ਸਾੜਨਾ ਝੋਨਾ ਚਪਾ ਲਾਇਆ ਨਹੀਂ ਥੋੜਾ ਕੀ ਹਿਸਾਬ ਹੈ ਉਹ ਕਹਿੰਦੇ ਵੀ ਨਹੀਂ ਸਾਡਾ ਝੋਨਾ ਤੁਸੀਂ ਕਿਵੇਂ ਹੈ ਸਾਡੇ ਗੁੜੀਆਂ ਨੇ ਤਾਂ ਤੇਰੇ ਨਾਲ ਲਾਇਆ ਕਹਿੰਦੇ ਝੋਨਾ ਮੈਂ ਕਿਹਾ ਵੀ ਲਾਇਆ ਕੋਈ ਨਹੀਂ ਚੱਲ ਫਿਰ ਜੇ ਲਾਇਆ ਤਾਂ ਮੈਂ ਆ ਜਾਣਾ ਮੈਂ ਉਹੇ ਜੋਗ ਤੇ ਗਿਆ ਜੀ ਮੈਂ ਕੋਈ ਵੀ ਚੀਜ਼ ਨਹੀਂ ਸੀ ਕੋਈ ਓਮੇ ਨਹੀਂ ਸੀ ਮੈਂ ਵਾਗਿਆ ਮੈਂ ਚੱਲ ਕੋਈ ਨਹੀਂ ਮੈਂ ਵਗ ਜਾਣਾ ਆ ਜਾਣਾ ਵਾਹਿਗੁਰੂ ਜੀ ਜਿਹੜਾ ਤੁਸੀਂ ਗੱਲਬਾਤ ਕਰ ਰਹੇ ਹੋ ਵੀ ਤੁਹਾਡੇ ਤੋਂ ਝੋਨੇ ਦਾ ਹਿਸਾਬ ਮੰਗਿਆ ਸੀਗਾ ਤੁਹਾਡਾ ਕੋਈ ਮਤਭੇਦ ਸੀ ਸਹਰਿਆਂ ਦੇ ਨਾਲ ਕੋਈ ਲੜਾਈ ਝਗੜਾ ਸੀ ਕੋਈ ਵੀ ਨਹੀਂ ਝਗੜਾ ਸੀ ਜੀ ਹਾਂ ਜੀ ਮਾਰੇ ਜੀ ਤੁਮ ਮੈਂ ਵਾਗਿਆ ਉੱਥੇ ਉਹਨੇ ਕੀ ਕਰਨਾ ਉੱਥੇ ਉੱਥੇ ਮੇਰੀ ਜੀ ਸਾਸਿਕੀ ਜੀ ਉਹ ਥੋੜਾ ਜਿਆ ਜਿਵੇਂ ਆਪਾਂ ਕਹਿ ਦਿੰਨੇ ਆ ਆਪਦੇ ਹਕਾਰ ਤੇ ਕਰਤੇ ਮੇਰੇ ਨਾਲ ਬੋਲੇ ਚੱਲੀ ਕਲ ਰੱਗੀ ਮੈਂ ਸਿੰਘ ਸਾਹਿਬ ਜੀ ਮੈਂ ਆਪ ਕੁਝ ਵੀ ਨਹੀਂ ਬੋਲੇ ਉੱਥੇ ਜਾ ਕੇ ਮੈਂ ਕਿਹਾ ਵੀ ਚਲ ਕੋਈ ਨਹੀਂ ਮੇਰਾ ਚਾਚਾ ਸੋਰ ਸੀ ਉਹ ਮੈਨੂੰ ਨਾਲ ਲੈ ਗਿਆ ਨਾਲ ਲੈ ਗਿਆ ਉਹ ਕਦੇ ਵੀ ਸਾਡੇ ਜਿਹੜੇ ਜ਼ਿੰਮੇਵਾਰ ਦੇ ਕੰਮ ਕਰਦੇ ਜੀ ਉਹ ਜ਼ਿੰਮੇਵਾਰ ਦਾ ਮੁੰਡਾ ਆਇਆ ਜੀ ਉਹਨੇ ਜਦੋਂ ਬੋਲੇ ਮੈਨੂੰ ਕਹਿੰਦਾ ਕੀ ਐ ਕਰ ਦੂੰਗਾ ਚੇਰੇ ਤੂੰ ਕਿ ਜਦੋਂ ਉਹਨੇ ਬੋਲਿਆ ਨਾ ਮੈਨੂੰ ਕਹਿੰਦਾ ਤੂੰ ਇੱਕ ਲੱਪੜ ਦੀ ਮਾਰ ਹੈ ਮੇਰੀ ਮੈਂ ਕਿਹਾ ਭਾਈ ਮੈਂ ਇੱਥੇ ਲੱਪੜ ਕੱਢ ਮੈਨੂੰ ਹਸਾਬbare ਸੱਦੇ ਉਹ ਕਹਿੰਦਾ ਮੈਂ ਤੇਰੇ ਇੱਕ ਲੱਪੜ ਮਾਰਿਆ ਕਹਿੰਦਾ ਤੇ ਤੈਨੂੰ ਇੱਕੇ ਨੇ ਮਰ ਜਾਈਗਾ ਜਦੋਂ ਆਹ ਗੱਲ ਉਹਨੇ ਬੋਲੀ ਮੇਰੇ ਨਾਲ ਮੈਂ ਕਿਹਾ ਵੀ ਚੱਲ ਕੋਈ ਨਹੀਂ ਵੀਰੇ ਜੇ ਤੂੰ ਮਾਰਦਾ ਤੇ ਮੇਰੇ ਮਾਰ ਲਾ ਮੈਂ ਕਿਹਾ ਮੈਂ ਤੇਰੇ ਤੇ ਹੱਥ ਚੁੱਕਣ ਨਹੀਂ ਆਇਆ ਇੱਥੇ ਉਹ ਐਨੀ ਕਹਿ ਕੇ ਮੇਰੀ ਸੱਸ ਕਹਿੰਦੀ ਵੀ ਕਹਿੰਦੀ ਕੋਈ ਨਹੀਂ ਹੁਣ ਡੈਂਪੀ ਸਰਪੰਚ ਨੂੰ ਸੱਦੋ ਕਹਿੰਦੀ ਉਹਨੇ ਡੈਂਪੀ ਸਰਪੰਚ ਨੇ ਮੇਰੀ ਜਦੋਂ ਗੱਲਬਾਤ ਸਾਰੀ ਸੁਣੀ ਜੀ ਮੈਨੂੰ ਇਸ ਤਰ੍ਹਾਂ ਕਿ ਜੱਟ ਤੱਕ ਸਾਰੀ ਗੱਲ ਸੁਣਾਤੀ ਮੈਨੂੰ ਕਹਿੰਦਾ ਕਿਵੇਂ ਆ ਮੈਂ ਤਾਂ ਪਹਿਲੀ ਤੇ ਗੱਲਾਂ ਹਾਜੀ ਮੇਰੇ ਸਹੁਰਾ ਪਰਿਵਾਰ ਇੱਥੇ ਦੂਜੀ ਗੱਲ ਮੇਰੀ ਆਹ ਆ ਗਈ ਇਹਨੇ ਮੈ ਉਹ ਕਹਿੰਦੇ ਵੀ ਚੱਲ ਤੇਰੇ ਸਹੁਰਾ ਪਰਿਵਾਰ ਆਇਆ ਕਹਿੰਦਾ ਗੁੜੀਆ ਕਿੱਥੇ ਜਿਹੜੀ ਤੇਰੇ ਨਾਲ ਵਿਆਹੀ ਐ ਮੈਂ ਕਹੇ ਜੀ ਉਹ ਇੱਥੇ ਐ ਕਹਿੰਦੇ ਇੱਥੇ ਐ ਫਿਰ ਤੂੰ ਇੱਥੇ ਚੱਲ ਕਹਿੰਦਾ ਇੱਥੋਂ ਕਹਿੰਦਾ ਟੱਪ ਕਹਿੰਦਾ ਮੈਂ ਕਹੇ ਜੀ ਮੇਰੀ ਗੱਲ ਸੁਣੋ ਟੱਪ ਤਾਂ ਮੈਂ ਜਾਣਾ ਪਹਿਲੀ ਤਾਂ ਗੱਲਾਂ ਮੈਂ ਖਾਂ ਮੈਂ ਨਾਲ ਲਈ ਪਰਿਵਾਰ ਦੇ ਘਰੇ ਤੇ ਸਹੁਰਾਂ ਦੇ ਘਰੇ ਗਿਆ ਨਹੀਂ ਮੈਂ ਉਹਨੂੰ ਆਖਿਆ ਉਹ ਜੇ ਉਹ ਕਹਿ ਸਕਦਾ ਮੈਨੂੰ ਤਾਂ ਮੈਂ ਖਾਂ ਮੈਂ ਬੱਕ ਜਾਣਾਗਾ ਹੈ ਬਾਕੀ ਵਾਲਾ ਮੈਂ ਹੋ ਡਰਾਈਵਰ ਬੰਦਾ ਮੈਂ ਤੇਰੇ ਪਿੰਡ ਵੀ ਆ ਸਕਦਾ ਐ ਕੋਈ ਗੱਲ ਨਹੀਂ ਹੁੰਦਾਗਾ ਵੀ ਮੈਂ ਤੂੰ ਟੱਪ ਕਹਦਾ ਕਹਿੰਦਾ ਤੂੰ ਸਾਡੇ ਕਹਿੰਦਾ ਐ ਕਿਵੇਂ ਪਿੰਡ ਚ ਉਹ ਨਾਲ ਦੇ ਜਿਹੜੇ ਡਰਦੇ ਨਹੀਂ ਕਹਤੋਂ ਨੇ ਕਹਿੰਦਾ ਵੀ ਭਿੰਦਰ ਤੂੰ ਇੱਥੋਂ ਭੱਗ ਜਾ ਮੈਂ ਜੀ ਉੱਥੋਂ ਤੁਰ ਪਿਆ ਤੁਰ ਪਿਆ ਤੇ ਮੈਂ ਆ 2 1/2 ਦੇ 1/2 2 ਕਿਲੋਮੀਟਰ ਤੇ ਜੀ ਕੀ ਹੋਇਆ ਨਾ ਉਹਨਾਂ ਨੇ ਪਿੱਛੋਂ ਗੱਡੀ ਆਈ ਮੈਨੂੰ ਤੁਸੀਂ ਤੁਸੀਂ ਪੈਦਲ ਸੀਗੇ ਕਿਸੇ ਪੈਦਲ ਜਾਈ ਜਾਂਦਾ ਸੀਗੇ ਜੀ ਮੈਂ ਜਦੋਂ ਗੱਡੀ ਆਈ ਉਹ ਮੈਨੂੰ ਪੁਲਿਸ ਮਹਾਰਾਜ ਮੈਂ ਕਹਿੰਦਾ ਕਹਿੰਦਾ ਇੱਥੇ ਰੁਕ ਕਹਿੰਦਾ ਮੈਂ ਕਿਹਾ ਜੀ ਕਿਵੇਂ ਦੱਸੋ ਕੀ ਗੱਲ ਆ ਕੀ ਮੈਂ ਮੈਨੂੰ ਰੋਕ ਸਕਦੇ ਹੋ ਕਹਿੰਦਾ ਤੂੰ ਰੋਕ ਰੋਕ ਇੱਥੇ ਮੈਂ ਜੀ ਰੋਗ ਗਿਆ ਮੈਂ ਕਿਹ ਗੱਲ ਦੱਸੂ ਮੈਨੂੰ ਕੀ ਗੱਲ ਐ ਕਹਿੰਦਾ ਗੱਡੀ 'ਚ ਬੈਠ ਮੈਂ ਕਹਾਂ ਜੀ ਮੈਂ ਗੱਡੀ 'ਚ ਐ ਨਹੀਂ ਬੈਠ ਸਕਦਾ ਪਹਿਲਾਂ ਮੈਨੂੰ ਗੱਲ ਦੱਸੋ ਗੱਡੀ 'ਚ ਮੈਂ ਫੇਰ ਬੈਠੂਗਾ ਮਹਾ ਉਹ ਕਹਿੰਦਾ ਲੈ ਨਹੀਂ ਤੈਨੂੰ ਗੱਡੀ 'ਚ ਪੁੱਛਾਂਗੇ ਗੱਲ ਮੈਂ ਕਹਾਂ ਜੀ ਮੈਂ ਨਹੀਂ ਐ ਬੈਠ ਸਕਦਾ ਐ ਤਾਂ ਮੈਂ ਕਹਾਂ ਗੱਡੀ 'ਚ ਬੀਤਾ ਵਾ ਕੇ ਕੋਈ ਗੱਲਾਂ ਬਾਤਾਂ ਹੋਈ ਜਾਣਗੀਆਂ ਸੀਸੇ ਬੰਦ ਕਰਕੇ ਤੁਸੀਂ ਮੇਰੇ ਨਾਲ ਕੋਈ ਗੱਲਬਾਤ ਕਰ ਚੋ ਮਹਾ ਮੈਂ ਕਹਾਂ ਪਹਿਲਾਂ ਬਾਹਰ ਗੱਲ ਦੱਸੋ ਉਹਨੇ ਨਾ ਜੀ ਮੈਨੂੰ ਆ ਕੇ ਜਿਹੜਾ ਖਾ ਕੇ ਤੇ ਗੱਡੀ 'ਚ ਪਾ ਲਿਆ ਮੈਨੂੰ ਉਹ ਉੱਥੇ ਬੰਦੇ ਜੀ ਉਹ ਗੱਦੀ ਚੁੰਗੀ ਜਾਂਦਾ ਗੱਦੀ ਚੋਂ ਮੈਨੂੰ ਆਖਾ ਪਹਿਲੀ ਥੋੜਾ ਸੰਸਾਰਿਕ ਭਾਸ਼ਾ ਚ ਵੀ ਦੱਸ ਦੋ ਕਈ ਵਾਰ ਪਤਾ ਨਹੀਂ ਬੀੜੀ ਪੀਂਦਾ ਸੀ ਕਿ ਜੀ ਉਹ ਬੀੜੀ ਮੈਨੂੰ ਆਈ ਗੱਲ ਆ ਕਿ ਮੈਂ ਕਿਹਾ ਵੀਰੇ ਤੇਰੇ ਤੂੰ ਬੀੜੀ ਪੀਂ ਐ ਨਾ ਜਾਂ ਤਾਂ ਮੇਥੋਂ ਬਾਹਰ ਹੋ ਕੇ ਗੱਲ ਕਰ ਲੈ ਜਾਂ ਤੂੰ ਮੇਰੇ ਨਾਲ ਬਾਹਰ ਹੀ ਆ ਜੇ ਜੀ ਗੱਲ ਕਰਨੀ ਐ ਤਾਂ ਉਹਨੇ ਜੀ ਬਾਹਰ ਨਿਕਲ ਕੇ ਕੀ ਕਰਿਆ ਉਹਨੇ ਮੈਨੂੰ ਤੁਸੀਂ ਬੀੜੀ ਦਾ ਧੂਆਂ ਮਾਰਿਆ ਉਹਦੇ ਮੂੰਹ ਚ ਧੂਆਂ ਸੀਗਾ ਤੁਹਾਡੇ ਮੂੰਹ ਤੇ ਧੂਆਂ ਮਾਰਿਆ ਧੂਆਂ ਮਾਰਿਆ ਜਿਉ ਬੰਦੇ ਨੇ ਹਾਂਜੀ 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 ਜੇ ਧੂਆਂ ਮਾਰਿਆ ਮੈਂ ਤੁਸੀਂ ਇਸ ਤਰ੍ਹਾਂ ਹੀ ਬਾਹਣੇ ਚ ਸੀਗਾ ਨਹੀਂ ਜੀ ਅੱਛਾ ਮੈਂ ਨਾ ਉਵੇਂ ਜਿਵੇਂ ਮਤਲਬ ਜਿਵੇਂ ਘਰੋਂ ਆਪਾਂ ਸ਼ਾਮ ਦਾ ਟਾਈਮ ਉਵੇਂ ਗਿਆ ਸੀ ਪੀਐਮ ਕੋਲ ਤਾਂ ਹਾਂ ਸ੍ਰੀ ਸਾਹਿਬ ਤੋਂ ਮੈਂ ਲਾਉਂਦੇ ਨਹੀਂ ਜ ਗਈ ਸ੍ਰੀ ਸਾਹਿਬ ਨਹੀਂ ਮੈਂ ਲਾਉਂਦਾ ਹੈ ਤੇ ਜਦੋਂ ਨੇ ਧੂਆਂ ਮਾਰਿਆ ਉਹਨੂੰ ਮੈਂ ਕਿਹਾ ਵੀ ਤੂੰ ਆਹ ਕੰਮ ਗਲਤ ਆ ਤੇਰਾ ਉਹਨੇ ਵੀ ਧੱਕਾ ਮਾਰਿਆ ਧੱਕਾ ਮਾਰ ਕੇ ਜੀ ਮੇਰੇ ਥੱਪੜ ਮਾਰਿਆ ਉਹਨੇ ਮੂੰਹ ਤੇ ਜੀ ਫਿਰ ਜੇ ਦੂਜੀ ਵਾਰ ਫਿਰ ਥੱਪੜ ਮਾਰਿਆ ਤੇ ਮੇਰੀ ਦਸਤਾਰ ਥਲੇ ਡਿੱਗ ਪਈ ਹਾਂ ਜਦੋਂ ਮੇਰੀ ਕੇਸ ਕੇਸ ਕੀ ਨਾਲ ਆ ਗਈ ਦਸਤਾਰ ਉਹਨੇ ਮੈਨੂੰ ਵੱਟ ਤੇ ਲੈ ਜੀ ਕੇਸ ਕੀ ਨੂੰ ਮੇਰੀ ਨੂੰ ਮੈਂ ਕਹਿੰਦਾ ਵੀਰੇ ਮੇਰੇ ਕੇ ਮਾਕੇ ਇਸਨਾ ਫੜ ਮੈਂ ਕਹਿੰਦਾ ਜੇ ਤੂੰ ਮਾਰੀ ਲੈ ਮੇਰੇ ਕੇਸ ਕੋ ਫੜਦਾ ਮੈਂ ਕਹਿੰਦਾ ਤੂੰ ਇੱਕ ਅਧੀ ਕਲ ਉਹਨੇ ਜਿਹੇ ਕੇਸ ਜਿਹੜੇ 2 ਸਟਾਰ ਲੱਗੇ ਸੀ ਉਹਨੇ ਧੱਕਾ ਮਾਰਿਆ ਉਹਨੂੰ ਕਹਿੰਦਾ ਵੀ ਤੂੰ ਇਹ ਬੇਵਦੀ ਨਾ ਨੀ ਨਾ ਕਰ ਕਹਿੰਦਾ ਉਹਨੇ ਲਪੜਾਂ ਨਾਲ ਮੁੜ ਕੇ ਜੀ ਉਹਨਾਂ ਨੇ ਪਰਿਵਾਰ ਨੇ ਜਿਹੜੇ ਪਿੱਛੇ ਮੋਟਰਸਾਈਕਲ ਲੈ ਕੇ ਜੀ ਉਹਨਾਂ ਨੇ ਮੈਨੂੰ ਫੜ ਲਿਆ ਜੀ ਉਹ ਖਿੱਚਿਆ ਤੂੰ ਹੀ ਮੇਰੇ ਨਾਲ ਕਰੀਗੇ ਉਹ ਉਹ ਕਹਿੰਦੇ ਇਹ ਮੈਂ ਉਹਨੂੰ ਆਖਾਂ ਮੈਂ ਜੇ ਉਸ ਨੂੰ ਕੋਈ ਡਾਊਟ ਹੈਗਾ ਤੁਸੀਂ ਮੈਨੂੰ ਡਬਲ ਹੀ ਪਿੰਡ ਛੱਡਿਓ ਉਹ ਕਹਿੰਦੇ ਜੇ ਤੂੰ ਲੇਡੀ ਚ ਹੋਵੇਂ ਕਹਿੰਦਾ ਤਾਂ ਤੈਨੂੰ ਛੱਡ ਦੇਗੇ ਜਾਣਦੇ ਉਹਨੇ ਖਿੱਚ ਕੇ ਜੀ ਮੈਨੂੰ ਕਹੇ ਚੱਲ ਤੈਨੂੰ ਛੱਡ ਕੇ ਉਹਨੇ ਤੇ ਉਹ ਮੈਨੂੰ ਨਾ ਗੱਡੀ ਚ ਪਾ ਕੇ ਤੇ ਮੈਨੂੰ ਸੋਹਰਾ ਪਰਿਵਾਰ ਦੇ ਫੇਰ ਘਰੇ ਲੈ ਗਏ ਦੂਰੀ ਬਾੜ ਪੁਰਸ ਮਲਾਜ ਪੁਰਸ ਮਲਾਜ ਜੀ ਜਦੋਂ ਉੱਥੇ ਲੈ ਗਏ ਜੀ ਉੱਥੇ ਜਾ ਕੇ ਮੈਨੂੰ ਕਹਿੰਦਾ ਹੁਣ ਤਾਂ ਤੈਨੂੰ ਮੈਂ ਕੁੱਟ ਕੇ ਲਿਆ ਹਜੇ ਤੈਨੂੰ ਸੋਹਰਾ ਪਰਿਵਾਰ ਵੀ ਕੁੱਟੂਗਾ ਕਹਿੰਦੇ ਜੀ ਇਹ ਉਹਨੇ ਆ ਮੈਨੂੰ ਆਖਿਆ ਹਾਂ ਤੇਰੀ ਦੂਜੀ ਗੱਲ ਮੈਂ ਕਹਾ ਵੀਰੇ ਮੈਂ ਸੁਡੇ ਮੁਰਿਆ ਹੱਥ ਵੱਢੀ ਜਾਂਨੇ ਮੈਂ ਕਹਾ ਸਰਪ ਮੇਰਾ ਹੱਥ ਮੈਂ ਕਹਾ ਮੇਰੇ ਗੁਰੂ ਗੋਬਿੰਦ ਸਿੰਘ ਮੁਰਿਆ ਕਹਿੰਦਾ ਇਹਦੇ ਮੁਰਿ ਝੋਕਣਾ ਤੁਸੀਂ ਉਹਨੇ ਜਦੋਂ ਇਹ ਗੱਲ ਕਹਿ ਕੇ ਜੀ ਮੈਂ ਦੱਸਨੇ ਗਾਲਾਂ ਕੱਢੀਆਂ ਜੀ ਉਹਨੇ ਗੰਦਗੀਆਂ ਗੰਦਗੀਆਂ ਜਦੋਂ ਗਾਲਾਂ ਕੱਢੀਆਂ ਫਿਰ ਮੈਂ ਤੂੰ ਸਹਿ ਨਹੀਂ ਹੋਈ ਜੀ ਉਹਦਾ ਨਾਮ ਸੀ ਪੁਲਿਸ ਮੁਲਾਜ਼ਮਾ ਉਹਦਾ ਨਾ ਪਵਨ ਕੁਮਾਰ ਸੀਗਾ ਜੀ ਹਾਂਜੀ ਅੱਗੇ ਕੀ ਹੋਇਆ ਅੱਗੇ ਉਹਨਾਂ ਨੇ ਮੁੜ ਕੇ ਮੈਨੂੰ ਜਾਣ ਨਹੀਂ ਦਿੱਤਾ ਇਹ ਮੈਂ ਬਾਬਾ ਜੀ ਨੂੰ ਫੋਨ ਕਰਿਆ ਮੈਂ ਬਾਬਾ ਜੀ ਮੈਨੂੰ ਆਉਣ ਨਹੀਂ ਦਿੰਦੇ ਇਹ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਪੁਲਿਸ ਮੁਲਾਜ਼ਮਾ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਕਿਸੇ ਹੋਰ ਨੇ ਵੀ ਕੀਤੀ ਤੁਹਾਡੇ ਨਾਲ ਹਾਂਜੀ ਰਾਜੇਲ ਸਿੰਘ ਨੇ ਆਖੀ ਜੀ ਫਿਰ ਰਾਜਾ ਕਹਿੰਦਾ ਚੂੜੇ ਨੂੰ ਚੱਕੋ ਕਹਿੰਦੇ ਨੂੰ ਤੈਨੂੰ ਲੈ ਕੇ ਚੱਲੋ ਰਾਜਾ ਜੀ ਰੂੜੇ ਦਾ ਮੁੰਡਾ ਜੀ ਉਹ ਉਹ ਕਹਿੰਦਾ ਚੂੜੇ ਨੂੰ ਚੱਕੋ ਨੂੰ ਵਾਪਸੀ ਘਰੇ ਲੈ ਕੇ ਚੱਲੋ ਕਹਿੰਦਾ ਸਾਰੇ ਲੈ ਕੇ ਹਾਂਜੀ ਰਾਜੇ ਨਾਲ ਦੁਕਾਨ ਹੈ ਜਿਹਦੀ ਪਰਚੂਨ ਦੀ ਹਾਂ ਉਹ ਉਸ ਤੋਂ ਬਾਅਦ ਫਿਰ ਤੁਸੀਂ ਕਿੱਥੇ ਗਏ ਤੁਸੀਂ ਜਦੋਂ ਤੁਹਾਡੇ ਨਾਲ ਸਭ ਕੁਝ ਹੋ ਗਿਆ ਜਦੋਂ ਤੁਸੀਂ ਇੱਥੇ ਆ ਕੇ ਡੱਬਾ ਲਈ ਆ ਕੇ ਉਸ ਤੋਂ ਬਾਅਦ ਕਿੱਥੇ ਗਏ ਤੁਸੀਂ ਉਸ ਦਿਵਸ ਮੈਂ ਤੜਕੇ ਸਵੇਰ ਮੈਂ ਬਾਲ ਬਾਬਾ ਜੀ ਕੋਲੇ ਗਿਆ ਜੀ ਫਿਰ ਮੇਰੇ ਚਾਚਾ ਜੀ ਨੂੰ ਮੈਂ ਕਿਹਾ ਮਾ ਚਾਚਾ ਜੀ ਐ ਕਰਕੇ ਆ ਗੱਲ ਹੋਈ ਐ ਮੇਰਾ ਬਾਕੀ ਮੇਰੇ ਢਿੱਡ ਚ ਮਕਰ ਲੱਤਾਂ ਲੁੱਤਾਂ ਵੀ ਮਾਰ ਗਏ ਉਹਨੇ ਮੇਰੇ ਕੇਸ ਖਿੱਚੀ ਹੈ ਜੀ ਮੈਂ ਉਸ ਦਿਵਸ ਸਿੰਬਲ ਹਸਪੀਟਲ ਦੇ ਵਿੱਚ ਦਾਖਲ ਹੋਇਆ ਜੀ ਮੈਨੂੰ ਆਖਿਆ ਮੈਂਗਾ ਮੇਰੇ ਨਾਲ ਆ ਚੀਜ਼ਾਂ ਹੋਈਆਂ ਜੀ ਉੱਥੋਂ ਨੇ ਪਰਚਾ ਕੱਟ ਕੇ ਦਿੱਤਾ ਜੀ ਮੇਰਾ ਹਾਂ ਉਹ ਕਹਿੰਦੇ ਵੀ ਤੁਸੀਂ ਥਾਣਾ ਜਾ ਕੇ ਭੱਗ ਜਾਓ ਕਹਿੰਦੇ ਜੀ ਹਾਂ ਤੁਹਾਡੀ ਰਿਪੋਰਟ ਭੇਜ ਹਾਂ ਜੀ ਰਿਪੋਰਟ ਮੇਰੀ ਗਈ ਹੋਈ ਪਹਿਲਾਂ ਨਾਮ ਜੀ ਪਵਨ ਕੁਮਾਰ ਦਾ ਹੋਇਆ ਹੋਊਗਾ ਜੀ ਪਹਿਲਾਂ ਉਸਨੇ ਮੇਰੇ ਤੇ ਹਮਲਾ ਹੀ ਉਸਨੇ ਕਰਿਆ ਪਵਨ ਪਵਨ ਨੇ ਜੀ ਹਾਂ ਤੇ ਡੈਂਪੀ ਸਰਪੰਚ ਨੇ ਸੀਗੇ ਜੀ ਮੈਂ ਇਹ 2 ਕਿਲੋਮੀਟਰ ਦੇ ਭੱਗਾ ਸੀ ਹਨਾ ਡੈਂਪੀ ਉਹ ਕਹਿੰਦੇ ਵੀ ਡੈਂਪੀ ਸਰਪੰਚ ਨੇ ਪੁਲਿਸ ਭੇਜੀ ਹੈ ਮਗਰ ਕਹਿੰਦੇ ਤੇਰੇ ਇਸ ਕਰਕੇ ਜੀ ਮੇਰੀ ਡੈਂਪੀ ਸਰ ਜਦੋਂ ਨੇ ਕਹਿ ਸਕਦਾ ਕਹਿ ਮਗਰ ਹਮਲਾ ਕਰਨਾ ਕੀ ਮਤਲਬ ਸੀ ਉਹ ਬੰਦੀ ਦਾ ਜੀ ਮੇਰਾ ਐ ਵੀ ਹਮਲਾ ਕਰਉਣਾ ਮੈਂ ਇੱਕ ਇੱਕ ਮਿੰਟ ਰੁਕ ਜਾਓ ਜੀ ਇੱਕ ਮਿੰਟ ਸੱਸ ਦੇ ਕਰਨ ਇੱਕ ਮਿੰਟ ਰੁਕ ਜਾਓ ਮਲਾਜਮ ਇੱਕ ਮਿੰਟ ਸੋ ਸਾਥੀਓ ਸਾਡੇ ਨਾਲ ਇੱਥੇ ਵੱਖ-ਵੱਖ ਜਥੇਬੰਦੀਆਂ ਤੋਂ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਮਸਲੇ ਨੂੰ ਲੈ ਕੇ ਕਿਉਂਕਿ ਜਿਹੜਾ ਇਹ ਮਸਲਾ ਇੱਕ ਗੁਰਸਿੱਖੀ ਨਾਲ ਜੁੜ ਗਿਆ ਇੱਕ ਕਹਿ ਸਕਦਾ ਹੈ ਕਿ ਆਪਾਂ ਇਹਨਾਂ ਦੀਆਂ ਭਾਵਨਾਵਾਂ ਨੂੰ ਡਾਹਤ ਕੀਤਾ ਗਿਆ ਵਾਹਿਗੁਰੂ ਜੀ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਖਾਲਸਾ ਵੇ ਤੇ ਇਹ ਸਿੰਘਾਂ ਨੇ ਬਹੁਤ ਬੇਅਦਬੀ ਕਰੀ ਹੈ ਕਿਸ ਕਪਟੇ ਤੇ ਚੰਗਾ ਕੰਮ ਥੋੜੀ ਕਰਿਆ ਉਹਨਾਂ ਨੇ ਮਾੜਾ ਹੀ ਕਰਿਆ ਜੀ ਤੇ ਕਾਨੂੰਨੀ ਕਾਰਵਾਈ ਕਰਨੀ ਪਊਗੀ ਕਿਵੇਂ ਕਿਵੇਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕਾਨੂੰਨ ਤੋਂ ਕਿਹੜੀ ਬਣਦੀ ਹੈ ਸਜ਼ਾ ਬਣਦੀ ਉਹਨਾਂ ਨੂੰ ਦੇਣੀ ਪਊਗੀ ਕਿਵੇਂ ਦੇਖਦੇ ਹੋਗੇ ਦੀਪ ਸਿੰਘ ਜੀ ਪਹਿਲਾਂ ਤਾਂ ਜੀ ਅਸੀਂ ਤੁਹਾਡੇ ਚੈਨਲ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਦਵੇ ਕੁਚੜੇ ਲੋਕਾਂ ਦੀ ਆਵਾਜ਼ ਸ਼ਾਸਨ ਪ੍ਰਸ਼ਾਸਨ ਤਾਈ ਪਹੁੰਚਾਉਂਦੇ ਹੋ ਇਸ ਦਾ ਅਸੀਂ ਤੈਨੂੰ ਧੰਨਵਾਦ ਕਰਦੇ ਆਂ ਜੀ ਦੂਸਰਾ ਇਹ ਹੈ ਜੀ ਜਦੋਂ ਵੀ ਸਾਡੇ ਕੋਲ ਅੱਜ ਸਵੇਰ ਇਹ ਸਾਥੀ ਦਾ ਸਾਡੇ ਕੋਲ ਫੋਨ ਆਇਆ ਕਿ ਦੱਸਿਆ ਗਿਆ ਕਿ ਉਹਨਾਂ ਦੇ ਕੇਸਾਂ ਦੀ ਬੇਅਵਦੀ ਕੀਤੀ ਗਈ ਹੈ ਤੇ ਜਿਵੇਂ ਕਿ 112 ਨੰਬਰ ਕਾਲ ਨੂੰ ਕੋਈ ਅਧਿਕਾਰ ਨਹੀਂ ਹੁੰਦਾ ਸਾ ਵੀ ਉਹ ਕਿਸੇ ਨੂੰ ਕੁੱਟ ਮਾਰ ਕਰ ਸਕਣ ਤੇ ਉਸ ਦਾ ਇੱਕ ਡਰਾਈਵਰ ਨੇ ਸਾਡੇ ਸਿੰਘ ਸਾਹਿਬ ਦੇ ਕੇਸ ਪੱਤੇ ਗਏ ਆ ਉਹਦਾ ਅਸੀਂ ਪ੍ਰਸ਼ਾਸਨ ਮੂਰੇ ਇਹ ਸਾਡਾ ਹੱਥ ਬਨ ਕੇ ਬੇਨਤੀ ਹੈ ਕਿ ਉਹਨੂੰ 295 ਧਾਰਾ ਦੇ ਅਧੀਨ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਜੀ ਵੈਰ ਖਾਲਸਾ ਵੈਰ ਸਾਥੀਓ ਇੱਥੇ ਹੀ ਸਾਡੇ ਨਾਲ ਗੁਰਚਰਨ ਸਿੰਘ ਫੌਜੀ ਜੋ ਕਿ ਮੌਜੂਦਾ ਡੱਬ ਵਾਲੀ ਤੋਂ ਜ਼ਿਲ੍ਹਾ ਪਾਰਸ਼ਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿਉਂਕਿ ਉਹ ਸਾਰੇ ਮਸਲੇ ਨੂੰ ਦੇਖ ਰਹੇ ਨੇ ਬਾਈ ਜੀ ਕਿਵੇਂ ਦੇਖਦੇ ਆ ਇਸ ਮਸਲੇ ਨੂੰ ਸਰਨੋਂ ਪਹਿਲਾਂ ਮੀਡੀਆ ਚੈਨਲ ਦਾ ਮੈਂ ਇੱਥੇ ਪਹੁੰਚਣ ਤੇ ਜੋ ਕਿ ਚੈਨਲ ਸਾਰੇ ਇਸਪੋਰਟ ਕਰ ਰਹੇ ਧੰਨਵਾਦ ਕਰਦਾ ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਜੋ ਆਈ ਹੋਈ ਆ ਇਹ ਖਾਲਸਾ ਸਾਹਿਬਾਨ ਦਾ ਸਪੋਰਟ ਕਰ ਰਿਹਾ ਤੇ ਹੋਰ ਭੈਣ ਭਰਾਏ ਆ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੋ ਕਿ ਪਰਸੋਂ ਰਾਤ ਨੂੰ ਇਹਦੇ ਨਾਲ ਕੁੱਟਮਾਰ ਹੋਈ ਆ ਭਿੰਦਰ ਸਿੰਘ ਦੇ ਨਾਲ ਕੁੱਟਮਾਰ ਹੋਈ ਆ ਕੱਲ ਸਵੇਰ ਇਹ ਸਾਡੇ ਕੋਲ ਆਇਆ ਵੀ ਆਇਆ ਮੇਰੇ 60 ਫੀਟ ਲੱਗੀ ਹੈ ਮੇਰੇ ਦਰਦ ਕਰ ਰਿਹਾ ਮੈਂ ਕਿਹਾ ਵੀ ਇਸ ਟਾਈਮ ਪਹਿਲਾਂ ਆਪਣਾ ਸਰੀਰ ਸੰਭਾਲਣਾ ਜ਼ਰੂਰੀ ਹੈ ਇਸ ਨੂੰ ਸਭ ਤੋਂ ਪਹਿਲਾਂ ਦੱਸਿਆ ਵੀ ਤੂੰ ਆਪ ਦਾ ਬਈ ਸਰਕਾਰੀ ਹਸਪੀਟਲ ਦਾਖਲ ਹੋ ਜਾ ਇਹ ਸਵੇਰ ਦਾਖਲ ਹੋਇਆ ਦਵਾਈ ਬੂਟੀ ਦਿੱਤੀ ਉਹਨਾਂ ਨੇ ਹਜੇ ਵੀ ਇਹਦੇ ਪੱਸਲੀਆਂ ਵਗੈਰਾ ਤੇ ਗੁੱਜੀਆਂ ਚੋਟਾਂ ਲੱਗੀਆਂ ਹੋਈਆਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ 112 ਨੂੰ ਕੋਈ ਹੱਕ ਨਹੀਂ ਹੈ ਜੋ ਪਵਨ ਕੁਮਾਰ ਨੇ ਇਹਨੂੰ ਕੁੱਟਿਆ ਕੀਸਾਂ ਦੀ ਬੇਅਦਬੀ ਕਰੀ ਐ ਠੀਕ ਆ ਜੇ ਬੁਲਾਇਆ ਗਿਆ ਇੱਕ ਉਹਦੇ ਨਾਲ ਸਾਹਬ ਆ ਉਹ ਕਹਿ ਰਿਹਾ ਵੀ ਇਹ ਆਪਾਂ ਨੂੰ ਹੱਕ ਨਹੀਂ ਉਹਨੇ ਕਾਨੂੰਨ ਹੱਥ ਚ ਲਿਆ ਫਿਰ ਇਹਦੇ ਸਹੁਰਿਆਂ ਦਾ ਇਹਦਾ ਪਰਿਵਾਰਿਕ ਮੈਟਰ ਸੀ ਉਹਦੇ ਵਿੱਚ ਕਿਸੇ ਵੀ ਹੋਰ ਸਾਥੀ ਦਾ ਇੰਟਰਫੇਅਰ ਕਰਨ ਦਾ ਹੱਕ ਨਹੀਂ ਸੀ ਅਸੀਂ ਸਮਝਾ ਸਕਦੇ ਆ ਅਸੀਂ ਸਾਰੀਆਂ ਜਥੇਬੰਦੀਆਂ ਹੋਰ ਸਾਰੇ ਭੈਣ ਭਰਾ ਇਹਦੇ ਨਾਲ ਇਨਸਾਫ ਦੀ ਮੰਗ ਕਰਦੇ ਆ ਜੇ ਇਨਸਾਫ ਕਰਦਾ ਪ੍ਰਸ਼ਾਸਨ ਤਾਂ ਠੀਕ ਆ ਨਹੀਂ ਤਾਂ ਫਿਰ ਅਸੀਂ ਅਗਲਾ ਕਦਮ ਚੱਕਾਂਗੇ ਸੋ ਸਾਡੇ ਨਾਲ ਸ਼੍ਰੋਮਣੀ ਤਰਨਤਾਰਨ ਦਲ ਤੋਂ ਨਿੰਗ ਸਿੰਘ ਜਥੇਬੰਦੀnga ਪਹੁੰਚ ਗਏ ਤਲਵੰਡੀ ਸਾਬੋ ਤੋਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਬਾਬਾ ਜੀ ਕਿਵੇਂ ਦੇਖਦੇ ਹੋ ਇੱਕ ਗੁਰਸਿੱਖ ਦੇ ਜਿਹੜੇ ਕੇਸਾਂ ਦੀ ਬੇਇੱਜ਼ਤੀ ਹੋਈ ਆ ਔਰ ਉਹ ਆਪਣੇ ਸਾਹਮਣੇ ਬਿਆਨ ਵੀ ਦੇ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਆਂ ਸਾਡੇ ਬੜੇ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ ਤਰਨਤਾਰਨ ਦਲ ਚਮਕੌਰ ਸਾਹਿਬ ਤੋਂ ਅਸੀਂ ਉਹਨਾਂ ਦੇ ਵੱਲੋਂ ਇਹ ਜਥੇਬੰਦੀ ਭੇਜੀ ਗਈ ਹੈ ਤੱਕ ਸ੍ਰੀ ਦਮਦਮਾ ਸਤਲਵੰਡੀ ਸਾਹਿਬ ਤੋਂ ਸਿੰਘ ਸਾਹਿਬ ਜਥੇਦਾਰ ਬਾਬਾ ਸਰਬੀ ਸਿੰਘ ਜੀ ਵੱਲੋਂ ਇਹ ਜਥੇਬੰਦੀ ਆਈ ਹੈ ਤੇ ਉਹ ਵੀ ਪਿੱਛੇ ਆ ਰਹੇ ਨੇ ਤੇ ਜੋ ਸਾਡੇ ਗੁਰਸਿੱਖ ਪਿਆਰੇ ਦੇ ਨਾਲ ਨਿਹੰਗ ਸਿੰਘ ਦੇ ਨਾਲੇ ਪਾਣਾ ਵਾਪਰਿਆ 112 ਵਾਲਿਆਂ ਦਾ ਕੋਈ ਹੱਕ ਨਹੀਂ ਉਹਨਾਂ ਦਾ ਕਾਰਜ ਹੁੰਦਾ ਸੜਕ ਤੇ ਆਉਂਦੇ ਜਾਂਦੇ ਹਾਦਸਿਆਂ ਨੂੰ ਦੇਖਣਾ ਤੇ ਮੌਕੇ ਤੇ ਉਹਨਾਂ ਦੀ ਰੱਖਿਆ ਕਰਨੀ ਸੋ ਉਹਨਾਂ ਨੇ ਪਿੱਛੋਂ ਆ ਕੇ ਸਾਡੇ ਸਿੰਘ ਦੇ ਨਾਲ ਕੁੱਟਮਾਰ ਕੀਤੀ ਹੈ ਗਦੀ ਚੁੰਗਰਿਆ ਸੀ ਕਹਿਣ ਤੋਂ ਬਾਅਦ ਬੀੜੀ ਪੀ ਕੇ ਸਾਡੇ ਗੁਰਸਿੱਖ ਦੇ ਮੂੰਹ ਤੇ ਧੂਆ ਮਾਰਿਆ ਜੋ ਸਾਡੇ ਲਈ ਬਹੁਤ ਹੀ ਸ਼ਰਮਨਾਕ ਹੈ ਉਸ ਤੋਂ ਬਾਅਦ ਜਿਹੜਾ ਕਿ ਪਵਨ ਕੁਮਾਰ ਨਾਮ ਦਾ ਵਿਅਕਤੀ ਹੈ ਮੁਲਾਜ਼ਮ ਹੈ ਉਹਨਾਂ ਦੇ ਨਾਲ ਮੁਲਾਜ਼ਮ ਹੋਰ ਸੀ ਉਹਨਾਂ ਨੇ ਉਹਨੂੰ ਵਰਜਿਆ ਝਟਕਿਆ ਕਿ ਕਾਨੂੰਨ ਹੱਥ ਵਿੱਚ ਨਹੀਂ ਲੈਣਾ ਸੋ ਬੇਨਤੀ ਕਰਦੇ ਆ ਕਿ ਪਵਨ ਕੁਮਾਰ ਤੇ 295 ਧਾਰਾ ਦਾ ਜਿਹੜਾ ਕਿ ਪਰਚਾ ਦੇ ਕੇ ਉਹਨੂੰ ਅੰਦਰ ਕੀਤਾ ਜਾਵੇ ਤੇ ਉਹਨੂੰ ਜਿਹੜੀ ਕਿ ਨੌਕਰੀ ਤੋਂ ਲਾਇਆ ਜਾਵੇ ਦੂਸਰੀ ਗੱਲ ਇਹ ਆ ਕਿ ਸਾਡੇ ਸੰਗ ਨੂੰ ਬੰਦ ਦਾ ਇਨਸਾਫ ਦਿੱਤਾ ਜਾਵੇ ਜੇਕਰ ਪ੍ਰਸ਼ਾਸਨ ਕਦਮ ਨਹੀਂ ਚੁੱਕਦਾ ਉਦੋਂ ਬਾਅਦ ਇਹਨਾਂ ਸੰਗ ਜਥੇਬੰਦੀਆਂ ਕਾਰਨ ਚੁੱਕਣੀਆਂ ਫਿਰ ਬਾਅਦ ਵਿੱਚ ਨਹੀਂ ਕਹਿਣਾ ਕੇ ਬਾਅਦ ਵਿੱਚ ਇਹ ਰੌਲਾ ਕਿੰਨਾ ਵੱਧ ਗਿਆ ਹੈ ਹਜੇ ਥੋੜੇ ਆ ਥੋੜੇ ਕ ਟਾਈਮ ਨੂੰ ਹੋਰ ਵੱਧ ਜਾਣੇ ਆ ਸ਼ਾਮ ਤੱਕ ਹੋਰ ਵੱਧ ਜਾਣੇ ਸੋ ਪ੍ਰਸ਼ਾਸਨ ਨੂੰ ਦੋਨੋਂ ਹੱਥ ਬੰਨ ਕੇ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦੇ ਆ ਜਥੇਬੰਦੀ ਸੋ ਜਲਦੀ ਤੋਂ ਜਲਦੀ ਉਹ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਤੇ ਛੇਤੀ ਤੋਂ ਛੇਤੀ ਉਹਨੂੰ ਅੰਦਰ ਦਿੱਤਾ ਜਾਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ